ਪੰਜਾਬ 'ਚ ਇੱਕ ਹਾਦਸਾ ਹੋਇਆ ਸਮਾਣਾ ਪਟਿਆਲਾ ਰੋਡ ਤੇ, ਜਿਹੜੇ ਸਕੂਲ ਦੇ ਬੱਚੇ ਦੇ ਛੇ ਬੱਚਿਆਂ ਕੀ ਜਾਨ ਸੜਕ ਹਾਦਸੇ ਵਿੱਚ ਗਈ। ਤੁਸੀਂ ਦੇਖ ਰਹੇ ਹੋ ਵੀ ਇਹ ਜਿਹੜੇ ਗੱਡੀ ਵਾਲੇ ਹੈ, ਗੱਡੀ ਵਾਲੇ ਕੋਈ ਜਿਹੜਾ ਟਰੱਕ ਹੈ ਇਹਦੇ ਵਿੱਚ ਵੀ ਨੰਬਰ ਹੀ ਨਹੀਂ ਹੈ, ਟਿੱਪਰਾਂ ਦੇ ਉੱਤੇ ਨੰਬਰ ਨਹੀਂ ਹੈ ਔਰ ਜਿਹੜੇ ਟਰਾਲੇ ਹੈ ਰੇਤਾ ਬਜਰੀ ਲੈ ਕੇ ਓਵਰਲੋਡ ਚੱਲਦੇ ਹੈ, ਲੇਕਿਨ ਡਾਕੂਮੈਂਟ ਨੰਬਰ ਹੋਣਾ ਬਹੁਤ ਜ਼ਰੂਰੀ ਹੈ। ਕਿ ਤੁਸੀਂ ਦੇਖੋ ਟ੍ਰੈਫਿਕ ਪੁਲਿਸ ਵੀ ਲੋਕਾਂ ਨੂੰ ਅਪੀਲ ਕਰਦੀ ਹੈ, ਮਾਪਿਆਂ ਨੂੰ ਵੀ ਅਪੀਲ ਕਰਦੀ ਹੈ ਕਿ ਤੁਸੀਂ ਬੱਚਿਆਂ ਨੂੰ, ਤੁਹਾਡੇ ਬੱਚੇ ਬਹੁਤ ਕੀਮਤੀ ਹੈ, ਤੁਹਾਡੇ ਹੀਰੇ ਹੈ ਬੱਚੇ, ਉਹਨਾਂ ਦੀ ਜ਼ਿੰਦਗੀ ਵੀ ਤੁਹਾਡੇ ਵਾਸਤੇ ਕੀਮਤੀ ਹੈ ਔਰ ਡਰਾਈਵਰਾਂ ਦੀ ਜ਼ਿੰਦਗੀ ਵੀ ਕੀਮਤੀ, ਡਰਾਈਵਰਾਂ ਕੇ ਵੀ ਪਿੱਛੇ ਬੱਚੇ ਹੈ। ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ। ਇੰਨਾ ਬੜਾ ਹਾਦਸਾ ਹੋਣ ਕੇ ਬਾਵਜੂਦ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਟ੍ਰੈਫਿਕ ਪੁਲਿਸ ਲਗਾਤਾਰ ਐਸੇ ਜੇ ਡਰਾਈਵਰ ਹੈ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰ ਰਹੀ ਹੈ, ਚਲਾਨ ਵੀ ਕਰ ਰਹੀ ਹੈ, ਉਨਕੀ ਗੱਡੀਆਂ ਨੂੰ ਬੌਂਡ ਵੀ ਕਰ ਰਹੀ ਹੈ। ਅਸੀਂ ਦੇਖੇ ਵੀ ਜੇ ਟਰਾਲੇ ਹੈ ਉਹਨਾਂ ਪਿੱਛੇ ਨੰਬਰ ਨਹੀਂ ਹੈ ਜਾਂ ਉਹਨਾਂ ਕੋਲ ਕਾਗਜ਼ ਨਹੀਂ ਹੈ, ਨਾਕਾ ਤੋੜ ਕੇ ਵੀ ਭੱਜ ਰਹੇ ਹੈ। ਪੁਲਿਸ ਲਗਾਤਾਰ ਇਸ ਤੱਤਵਾਂ ਦੇ ਖਿਲਾਫ ਕਾਰਵਾਈ ਕਰੇਗੀ, ਕਿਸੇ ਨੂੰ ਨਹੀਂ ਬਖਸ਼ੇਗੀ। ਹੈ ਕਿਹੜੇ ਪਿੰਡ ਹੈ ਇਹ?
ਗਏ ਵੀ ਨਹੀਂ। ਘੱਗਾ।
ਕਿੰਨੇ ਬੱਚੇ ਬੈਠੇ ਹੈ?
ਅਠਾਰਾਂ ਉੱਨੀ ਬੈਠੇ ਨੇ।
ਮਨਪ੍ਰੀਤ, ਕਿੱਥੋਂ ਲਿਆਓ, ਕਿਹੜੇ ਪਿੰਡ ਤੋਂ ਲਿਆਏ ਬੱਚੇ?
ਘੱਗਾ ਜੀ।
ਕਿਹੜੇ ਕਿਹੜੇ ਪਿੰਡ ਦੇ ਹੈ?
ਘੱਗਾ, ਕਲਵਾਣੋ, ਬੂਟਾ ਸਿੰਘ ਵਾਲਾ ਜੀ।
ਇਸ ਟਾਈਮ ਕਿੰਨੇ ਬੱਚੇ ਹੈ?
ਇਸ ਟਾਈਮ ਤੇ ਅਠਾਰਾਂ ਉੱਨੀ ਬੱਚੇ ਨੇ ਜੀ।
ਤੇ ਤੁਹਾਨੂੰ ਪਤਾ ਹੈ ਵੀ
ਫਿਰ ਗੱਡੀ ਰਸਤੇ 'ਚ ਇੱਕ ਸਕੂਲ ਦੀ ਖਰਾਬ ਹੋ ਗਈ ਹੈ ਜੀ, ਉਹਦੇ ਵਿੱਚ ਬੱਚੇ ਆਏ ਨੇ ਜੀ, ਨਹੀਂ ਤਾਂ ਘੱਟ ਆਉਂਦੇ ਨੇ ਜੀ ਬੱਚੇ। ਹਾਂਜੀ, ਪਤਾ ਹੈ ਜੀ, ਪਰ ਹੁਣ ਗੱਡੀ ਰਸਤੇ 'ਚ ਖਰਾਬ ਹੋ ਗਈ ਜੀ, ਉਹਦੇ ਬੱਚੇ ਵਿੱਚ ਤਾਂ ਲਾਏ।
ਤੁਹਾਡੇ ਵੀ ਬੱਚੇ ਘਰ ਹੋਣੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿ- ਬਿਲਕੁਲ।
ਤੇਰੇ ਵੀ ਬੱਚੇ ਹੋਣੇ, ਤੇਰੇ ਘਰ ਵਾਲੀ ਵੀ ਹੋਣੀ, ਮਾਂ-ਬਾਪ ਵੀ ਹੈ, ਤੁਹਾਡੀ ਵੀ ਜ਼ਿੰਦਗੀ ਜ਼ਰੂਰੀ ਹੈ ਨਾ।
ਹਾਂਜੀ ਹਾਂ।
ਅੱਗੇ ਤੋਂ ਨਹੀਂ ਲੈ ਕੇ ਜਾਓਗੇ ਨਾ?
ਨਹੀਂ ਨਹੀਂ।
बलवीर राम है जी, खानेवाल के हैं जी, पातड़ा के पास में बजरी ਲੈ ਕੇ ਆਏ ਜੀ ਆਨੰਦਪੁਰ ਤੋਂ ਜੀ।
ਅੱਛਾ, ਕਿੱਥੋਂ? ਤੇ ਕੰਡਕਟਰ
ਕਨੈਕਟਰ ਨਹੀਂ ਹੈਗਾ ਜੀ, ਕਨੈਕਟਰ ਦਿੰਦੇ ਹੀ ਨਹੀਂ ਜੀ ਮਾਲਕ, ਦਿੰਦੇ ਹੀ ਨਹੀਂ ਮਾਲਕ ਜੀ ਕਨੈਕਟਰ।
ਹੈ?
ਹੁਣ ਸ਼ੀਸ਼ਿਆਂ 'ਚੋਂ ਐ ਜਿੰਨਾ ਕੁ ਹੁੰਦਾ ਦੇਖੀ ਜਾਂਦੇ ਆ ਜੀ। ਅਸੀਂ ਤਾਂ ਆਪ ਕਹਿੰਦੇ ਆ ਵੀ ਕੋਈ ਕਾਨੂੰਨ ਨਿਕਲੇ ਫੇਰ ਹੀ ਹੈ ਜੀ। ਹੁਣ ਜੇ ਕੋਈ ਕਾਨੂੰਨ ਨਹੀਂ ਕੱਢਦੇ ਜੀ, ਮਾਲਕ ਹੀ ਨਹੀਂ ਦਿੰਦੇ ਹੁਣ ਕਨੈਕਟਰ, ਅਸੀਂ ਕਿੱਥੇ ਜਾਈਏ ਜੀ।
ਕਿੰਨੀ ਤਨਖਾਹ ਦਿੰਦੇ ਤੈਨੂੰ?
ਨੌ ਹਜ਼ਾਰ ਰੁਪਇਆ ਦਿੰਦੇ ਨੇ ਜੀ ਬਸ ਜੀ।
ਬਸ।
ਇਹ ਤਾਂ ਅੰਥਰੇਜ ਰੱਖੀ ਫਿਰਦਾ ਜੀ, ਜਿੰਨਾ ਲੋਡ ਤੋਂ ਜ਼ਿਆਦਾ ਲਈ ਫਿਰਦੇ ਹਨਾ। ਐਸਆਰ ਸਕੂਲ ਦੀ ਗੱਡੀ ਸੀ, ਅਸੀਂ ਹੁਣ ਖੁਦ ਆਪਣੀ ਆਪ ਦੇਖੋ, ਸਾਡੀ ਪਿੱਛੇ ਗੱਡੀ ਖੜੀ ਏ, ਅਸੀਂ ਆਪਣੇ ਬੱਚੇ ਆਪ ਛੱਡ ਕੇ ਆਏ ਆ।
ਹੂੰ
ਜੋ ਕਾਨੂੰਨ ਬਣੇਗਾ ਸਾਰਿਆਂ ਦਾ ਸਾਂਝਾ ਬਣਨਾ ਚਾਹੀਦਾ। ਹਾਂਜੀ ਹਾਂ, ਜੋ ਰੂਲ ਦੇ ਮੁਤਾਬਕ ਜਿੰਨੀਆਂ ਸੀਟਾਂ ਨੇ ਉਹਦੇ ਹਿਸਾਬ ਨਾਲ ਉਨੇ ਬੱਚੇ ਹੋਣ ਤਾਂ ਬੱਚਿਆਂ ਨੂੰ ਤੰਗੀ ਨਾ ਆਏ ਤੇ ਨਾ ਹੀ ਤੁਹਾਨੂੰ ਪ੍ਰਸ਼ਾਸਨ ਕਿਹੜਾ ਬੇਵਕੂਫ ਹੈ ਵੀ ਜਿਹੜਾ ਹਰੇਕ ਨੂੰ ਘੇਰ ਕੇ ਗਲਤ ਬੋਲੇਗਾ।
ਠੀਕ ਹੈ,
ਹੁਣ ਅੱਜ ਮੋੜ ਮੋੜ ਤੇ ਟ੍ਰੈਫਿਕ ਪੁਲਿਸ ਵਾਲੇ ਖੜੇ ਨੇ, ਬਹੁਤ ਵਧੀਆ ਕੰਮ ਚੱਲ ਰਿਹਾ, ਪਰ ਲੇਕਿਨ ਹੁਣ ਇਹਨਾਂ ਨੂੰ ਥੋੜ੍ਹਾ ਬਹੁਤ ਸੋਚਣਾ ਚਾਹੀਦਾ ਗੱਡੀਆਂ ਵਾਲਿਆਂ ਨੂੰ ਵੀ।
ਠੀਕ,
ਅੱਜ ਸਰ ਕਹਿੰਦੇ ਅੱਜ ਅੱਜ ਤਾਂ ਬਿਠਾ ਲਓ, ਕੱਲ ਕੱਲ ਚੇਂਜ ਕਰ ਦਿਆਂਗੇ ਸਰ।
ਹੈ ਜੀ।
ਤੇਰਾਂ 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 ਜੀ।
ਹੈ ਸੋਲ, ਤੁਹਾਨੂੰ ਮਿਲਾ ਕੇ ਸੋਲਾਂ ਹੈ ਜੀ ਇਸ ਟਾਈਮ।
ਹਾਂਜੀ ਹਾਂਜੀ, ਨਹੀਂ ਹੈ ਜੀ, ਹੈ ਜ਼ਰੂਰ ਹੈ, ਜ਼ਰੂਰ ਹੈ ਜੀ।
ਹੈਂ,
ਇਹ ਤਾਂ ਅੱਜ ਅੱਜ ਕੀ ਬਾਤ ਹੈ ਜੀ ਬਸ।
ਅੱਜ ਅੱਜ ਦੀ ਗੱਲ ਹੈ।
ਹਾਂਜੀ ਹਾਂਜੀ।
ਹਾਂ, ਕਿੱਥੇ ਰਹਿਣ ਵਾਲੇ ਹੋ?
ਦੜਬਾ ਜੀ।
ਗਿੱਦੜਬਾਹਾ। ਤੇ ਪਿਤਾ ਜੀ ਦਾ ਨਾਮ?
ਬਲਵਿੰਦਰ ਸਿੰਘ ਜੀ।
ਇਹ ਨੰਬਰ ਵਗੈਰਾ ਕਿਉਂ ਲਿਖੇ ਪਿੱਛੇ?
ਸਰ, ਪਿਛਲੀ ਨੰਬਰ ਪਲੇਟ ਟੁੱਟ ਗਈ ਜੀ, ਰਾਤ ਮਸ਼ੀਨ ਲਵਾਈ ਤੀ, ਉਹਦੇ ਕਰਕੇ ਟੁੱਟ ਗਈ। ਮੂਹਰੇ ਨੰਬਰ ਪਲੇਟ ਹੈਗੀ ਹੈ ਜੀ ਤੁਹਾਡੇ ਸਾਹਮਣੇ।
ਮੂਹਰੇ ਹੈਗੀ, ਪਿੱਛੇ ਵੀ ਤਾਂ ਜ਼ਰੂਰੀ ਚਾਹੀਦੀ ਹੈ ਨਾ।
ਆਈ ਪਿੱਛੇ ਸਰ ਡਿੱਗੀ ਰਾਤ।
ਗੁਰਵਿੰਦਰ ਸਿੰਘ ਜੀ, ਬਰਨਾਲਾ ਜੀ, ਆਪਣੇ ਇੱਥੋਂ ਜਮਨਾ ਨਗਰ ਤੋਂ ਜੀ।
ਹਾਂ, ਕਿਹੜਾ ਪਿੰਡ ਹੈ? ਜਮਨਾਨਗਰ ਤੋਂ। ਕੰਡਕਟਰ ਹੈਗਾ ਤੁਹਾਡਾ?
ਕਨੈਕਟਰ ਹੈਗਾ ਜੀ, ਛੁੱਟੀ 'ਤੇ ਗਿਆ ਹੋਇਆ ਜੀ।
ਕਿੱਥੇ ਹੈ? ਹੈਂ, ਇਸ ਟਾਈਮ ਹੈ ਨਹੀਂ?
ਛੁੱਟੀ 'ਤੇ ਗਿਆ ਹੋਇਆ ਸੀਗਾ ਜੀ। ਇਸ ਟਾਈਮ ਨਹੀਂ ਹੈਗਾ, ਛੁੱਟੀ 'ਤੇ ਗਿਆ।
ਇਸ ਟਾਈਮ ਇਕੱਲਾ ਹੈ ਨਾ ਤੂੰ?
ਹਾਂਜੀ।
ਇੱਥੇ ਪੁਲਿਸ ਅਧਿਕਾਰੀ ਹੋਰ ਵੀ ਖੜੇ ਹੈ। ਸਸਿੰਦਰ ਜੀ, ਇਹ ਜਿਹੜੇ ਆ ਚੈਕਿੰਗ ਚੱਲ ਰਹੀ ਹੈ, ਕਿਸ ਤਰ੍ਹਾਂ ਦੀ ਤੁਸੀਂ ਦੇਖਿਆ ਵੀ ਕੀ ਕੁਛ ਇਹਨਾਂ ਕੋਲ ਮਤਲਬ ਡਾਕੂਮੈਂਟ ਨਹੀਂ ਹੈ?
ਸਰ ਦੇਖੋ, ਇੱਕ ਤੇ ਇਹ ਜਿਹੜੇ ਆ ਓਵਰਲੋਡ ਚੱਲ ਰਹੇ ਨੇ, ਓਵਰਲੋਡ ਚੱਲ ਰਹੇ ਨੇ ਪੂਰੇ, ਇਹਨਾਂ ਕੋਲ ਕਾਗਜ਼ ਹੈ ਨਹੀਂ, ਨੰਬਰ ਪਿੱਛੇ ਹੈ ਨਹੀਂਗਾ ਜਿਹੜਾ ਪ੍ਰੋਪਰ ਹਰ ਬੰਦੇ ਨੂੰ ਦਿਖਦਾ ਆ।
ਹੂੰ
ਐਡਾ ਵੱਡਾ ਹਾਦਸਾ ਹੋ ਕੇ ਹਟਿਆ ਆ ਜੀ, ਚਾਰ ਦਿਨ ਹੋਏ ਆ, ਜਿਹੜੇ ਮਾਸੂਮ ਮਾਸੂਮਾਂ ਦੀ ਛੇ ਸੱਤਾਂ ਦੇ ਬੱਚਿਆਂ ਦੀ ਜਾਨ ਗਈ ਆ, ਬੜਾ ਨਿੰਦਣਯੋਗ ਹਾਦਸਾ। ਅਸੀਂ ਫਿਰ ਵੀ ਬੜਾ ਸੁਧਾਰ ਕਰ ਰਹੇ ਹਾਂ ਕਿ ਜੇ ਇਹੋ ਜਿਹੇ ਜਿਹੜੇ ਆਪਣਾ ਟਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰਾਈ ਜਾਏ, ਲੋਕਾਂ ਤੋਂ ਜਾਗਰੂਕ ਕਰ ਰਹੇ ਹਾਂ, ਜੇ ਕੋਈ ਨਹੀਂ ਮੰਨਦਾ ਉਹਦਾ ਚਲਾਨ ਵੀ ਕੀਤਾ ਜਾ ਰਿਹਾ ਜੀ।
ਟ੍ਰੈਫਿਕ ਨਿਯਮਾਂ ਦੀ ਪਾਲਣਾ, ਕੀ ਅਪੀਲ ਕਰੋਗੇ ਖਾਸ ਤੌਰ ਤੇ ਵੀ ਇਹਨਾਂ ਕੇ ਵੀ ਜਿਹੜੇ ਡਰਾਈਵਰ ਹੈ, ਇਹਨਾਂ ਕੇ ਬੱਚੇ ਵੀ ਹੁੰਦੇ ਪਿੱਛੇ, ਵੀ ਇਹਨਾਂ ਨੂੰ ਕਰਨਾ ਚਾਹੀਦਾ ਨਾ?
ਅਪੀਲ ਤੇ ਇਹੀ ਆ ਜੀ ਸਾਡੀ ਜਿਹੜੀ ਪਬਲਿਕ ਨੂੰ, ਜਿਹੜਾ ਇਹਨਾਂ ਦੇ ਰੂਲ ਰੂਲ ਜਿਹੜੇ ਆ, ਟਰੈਫਿਕ ਰੂਲ ਜਿਹੜਾ ਫੋਲੋ ਕਰੋ। ਅੱਜ ਵੀ ਦੇਖਿਆ ਗਿਆ ਐਡਾ ਵੱਡਾ ਹਾਦਸਾ ਹੋ ਹਾਦਸਾ ਹੋਣ ਦੇ ਵਿੱਚ ਵੀ ਬਾਅਦ ਵੀ ਉਹ ਪ੍ਰਾਈਵੇਟ ਗੱਡੀ ਦੇ ਵਿੱਚ ਬੱਚੇ ਜਾ ਰਹੇ ਨੇ। ਇਹਨਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਿ ਬੱਚਿਆਂ ਨੂੰ ਜਿਹੜਾ ਹੈ ਆਪਣਾ ਜਾਂ ਤੇ ਆਪ ਛੱਡ ਕੇ ਆਓ, ਨਹੀਂ ਪ੍ਰੋਪਰ ਜਿਹੜੀਆਂ ਸਰਕਾਰੀ ਬੱਸ, ਜਿਹੜੀਆਂ ਬੱਸਾਂ ਸਕੂਲ ਦੀਆਂ ਨੇ, ਉਹ ਉਹਦਾ ਸਕੂਲ ਜਵਾਬਦੇਹ ਹੈ ਤੇ ਉਹ ਸਕੂਲ ਸਕੂਲ ਦੀਆਂ ਬੱਸਾਂ ਦੇ ਵਿੱਚ ਹੀ ਇਹਨਾਂ ਨੂੰ ਲੈ ਕੇ ਜਾਇਆ ਜਾਵੇ।
ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.